ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਹੋਰ ਬਾਈ ਠੀਕ ਠਾਕ?
ਵਧੀਆ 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 ਵਧੀਆ। ਤੇ ਬਾਈ ਆਪਣਾ ਬਸ਼ੇਰਾ ਕਿਹੜੀ ਲਾਈਨ ਚੋਂ ਬਾਈ?
ਇਹ ਪਿਓ ਦਾ ਹੰਸ ਆ ਜੀ ਬਹਿਬਲ ਵਾਲਾ, ਤੇ ਦਾਦਾ ਸਮੁੰਦਰ ਆ ਜੀ ਇਹਦਾ।
ਠੀਕ ਹੈ ਠੀਕ ਹੈ ਬਾਈ। ਠੀਕ ਹੈ, ਤੇ ਬਾਈ ਇਹ ਕਿੰਨੇ ਮਹੀਨਿਆਂ ਦਾ ਬਾਈ?
ਇਹ ਉੱਨੀ ਮਹੀਨਿਆਂ ਦਾ ਜੀ, ਵੀਹਵਾਂ ਲੱਗਿਆ ਵਿਆ।
ਠੀਕ ਹੈ ਠੀਕ ਹੈ ਬਾਈ, ਇਹ ਤਾਂ ਫਿਰ ਛੋਟੇ ਹੀ ਆਣਾ, ਬਹੁਤ ਛੋਟਾ ਯਾਰ।
ਹਾਂਜੀ ਹਾਂਜੀ, ਬਹੁਤ ਛੋਟਾ ਬਾਈ ਹੈ ਤਾਂ ਬੱਚਾ ਹੀ ਆ ਖੀਰਾ।
ਉਹ ਜਿਵੇਂ ਬਈ ਉਮਰ ਦਾ ਛੋਟਾ ਨਾ ਬਈ, ਕੱਦ ਕੁੱਦ ਬਹੁਤ ਕਰ ਗਿਆ ਬਾਈ, ਤੇ ਕੰਨ ਕੁੰਨ ਬਹੁਤ ਸੋਹਣੇ ਹੈਗੇ।
ਹਾਂਜੀ ਹਾਂਜੀ ਬਾਈ, ਹਾਂ ਕੰਨ ਕੁੰਨ ਬਹੁਤ ਬਾਈ, ਸਪੋਰਟਲੈਸ।
ਅੱਛਾ, ਤੇ ਕਿਹੜੀ ਲਾਈਨ ਚੋਂ ਹੈ ਬਾਈ?
ਇਹਦੀ ਮਾਂ ਜੀ ਹੋਰ ਲੈਣ ਚੋਂ ਆ, ਇਹ ਸਮੁੰਦਰ ਦੀ।
ਠੀਕ ਹੈ ਠੀਕ ਹੈ ਬਾਈ, ਠੀਕ ਹੈ ਠੀਕ ਹੈ ਬਾਈ।
ਹਾਂਜੀ ਹਾਂਜੀ, ਸਮੁੰਦਰ ਦਾ ਪੋਤਾ ਜੀ ਡਾਇਰੈਕਟ ਜਿਹੜਾ ਆਪਣੇ ਭਲਵਾਨਾਂ ਕੋਲੇ ਆ। ਹਾਂ ਹਾਂਜੀ ਹਾਂਜੀ, ਉਹਦਾ ਪੋਤਾ।
ਹਾਂ ਠੀਕ ਹੈ ਠੀਕ ਹੈ।
ਹਾਂ ਹਾਂਜੀ ਬਾਈ, ਹਾਂ ਵੇਚਣ ਵਾਸਤੇ ਇਹ ਸੇਲ ਆ।
ਤੇ ਬਈ ਵੇਚਣ ਲਈ ਉਹ ਕੀਤਾ ਹਨਾ ਸੇਲ ਲਈ? ਹਾਂ। ਤੇ ਕੀ ਪ੍ਰਾਈਸ ਹੈ ਇਹਦਾ ਵੀਰੇ?
ਇਹਦਾ ਬਈ ਅੱਠ ਲੱਖ ਰੁਪਏ ਮੁੱਲ ਕਰਦੇ ਆਪਾਂ।
ਠੀਕ ਹੈ ਠੀਕ ਹੈ ਬਾਈ।
ਹਾਂਜੀ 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 ਬਈ, ਬਾਹਠ ਪਲੱਸ ਹਾਈਟ ਹੈ ਇਹਦੀ, ਫੱਟੀ ਵਾਲੀ।
ਉਹ ਹਾਈਟ ਉਹਦਾ ਬਹੁਤ ਸੋਹਣਾ ਗਾ ਪੂਰਾ, ਸੀਲ ਵੀ ਪੂਰਾ, ਸੀਲ ਵੀ ਪੂਰਾ ਨਾ ਯਾਰ।
ਹਾਂਜੀ, ਸੀਲ ਪੂਰਾ ਹੀ ਜਮਾ ਵੜਦਾ ਨਹੀਂ, ਨਹੀਂ ਤਾਂ ਅੱਤੜ ਹੁੰਦੇ ਆ ਘੋੜੇ।
ਹਾਂ ਹਾਂ, ਦੁੱਧ ਦਾ ਦੰਦ ਹੈ ਤਾਂ ਨਾ ਬਾਈ ਫਿਰ।
ਹਾਂਜੀ ਬਈ, ਇਹਦਾ ਦੁੱਧ ਦੰਦੀ ਹੈ, ਉੱਨੀ ਮਹੀਨੇ ਦਾ ਖੀਰਾ ਹੈ ਤਾਂ, ਖੀਰਾ ਹੈ ਤਾਂ ਗਾਂਧੀ ਆ।
ਹਾਂ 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 ਹਾਂ, ਤੇ ਇੱਕ ਵਾਰੀ ਸਾਰਾ ਦਿਖਾ ਦੇ। ਤੇ ਹਾਈਟ ਹੂਟ ਦੇਖੋ ਬਈ, ਚੈੱਕ ਕਰੋ ਇਹਦੀ, ਬਹੁਤ ਸੋਹਣਾ ਬਛੇਰੀ ਹੈਗੀ, ਬਛੇਰਾ ਹੈਗਾ।
ਹਾਂਜੀ ਹਾਂਜੀ, ਧੌਣ ਤੋਂ ਬਹੁਤ ਸੋਹਣੀ ਆ।
ਹਾਂ ਠੀਕ ਹੈ ਬਾਈ। ਤੇ ਵੀ ਇੱਕ ਵਾਰੀ ਤੁਹਾਡਾ ਫੋਨ ਨੰਬਰ ਬੋਲ ਦਿਓ, ਪਿੰਡ ਕਿਹੜਾ ਤੁਹਾਡਾ?
ਓਕੇ ਬਾਈ ਜੀ, ਸੱਤ ਅੱਠ ਛਿਹੱਤਰ ਬਾਈ ਜੀ ਤੇ ਤੀਹ ਅੱਠ ਸੌ ਸੰਤਾਲੀ, ਤੀਹ ਅੱਠ ਸੰਤਾਲੀ।
ਠੀਕ ਹੈ ਠੀਕ ਹੈ, ਓਕੇ ਬਾਈ। ਠੀਕ ਹੈ, ਓਕੇ ਠੀਕ ਹੈ ਨਾ, ਕੋਈ ਗੱਲ ਨਹੀਂ। ਬਾਕੀ ਇਸ ਨੰਬਰ ਸਕਰੀਨ ਚੱਲੀ ਜਾਂਦਾ ਬਾਈ, ਜੇ ਕਿਸੇ ਨੇ ਬਸ਼ੀਰਾ ਲੈਣਾ ਹੋ ਬਾਈ, ਬਾਈ ਨਾਲ ਸੰਪਰਕ ਕਰ ਲਿਓ।
ਨੰਬਰ ਸਕਰੀਨ ਤੇ।
ਹਾਂ ਓਕੇ ਬਾਈ, ਧੰਨਵਾਦ ਜੀ।
ਹਾਂਜੀ ਬਾਈ, ਠੀਕ ਆ ਬਾਈ ਜੀ। ਓਕੇ।
ਬਲਕਾਰ ਸਿੰਘ ਬਾਈ, ਸਤਿ ਸ਼੍ਰੀ ਅਕਾਲ ਜੀ।
ਘੱਟ ਦਾ ਕਰਾਂਗੇ। ਹੋਰ ਬਾਈ ਸਤਿ ਸ੍ਰੀ ਅਕਾਲ। ਇੰਚਾ ਵੀ ਇਹਦਾ ਕੱਦ, ਕਿਹੜੀ ਲਾਈਨ ਚੋਂ ਆਇਆ ਬਾਈ?
ਇਹ ਬਾਈ ਜੀ ਪ੍ਰਭਾਤ ਦਾ ਪੋਤਾ ਜੀ, ਨਗੌਰ ਵਾਲੇ ਟਾਈਗਰ ਦਾ ਬੱਚਾ ਜੀ, ਤੇ ਮਾਂ ਇਹਦੀ ਰਾਜਹੰਸ ਦੀ ਹੈ।
ਠੀਕ ਹੈ ਠੀਕ ਹੈ ਬਾਈ, ਠੀਕ ਹੈ ਜੀ। ਤੇ
ਬਾਦਲਾਂ ਵਾਲੇ ਦੀ ਆਪਣੇ ਕੋਲੇ ਹੀ ਖੜੀ ਆ, ਹੁਣ ਕਾਲੇ ਕਾਂਟੇ ਤੋਂ ਸੂਈ ਹੋਈ ਹੈ, ਸਵਤਾਜ ਤੋਂ ਗੱਭਣ ਹੈ ਜੀ ਦੁਬਾਰੇ।
ਠੀਕ ਹੈ ਠੀਕ ਹੈ। ਕਿੰਨੀ ਉਮਰ ਹੈ ਇਹਦੀ ਬਾਈ ਹਜੇ?
ਇਹ ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਹੈ ਠੀਕ ਹੈ। ਕੱਦ ਕਿੰਨਾ ਇਹਦਾ?
ਇਹ ਗਿਆਰਾਂ ਫਰਵਰੀ ਨੂੰ ਤਿੰਨ ਸਾਲ ਦਾ ਹੋ ਜਾਊਗਾ।
ਠੀਕ ਹੈ ਠੀਕ ਹੈ। ਕੱਦ ਕਿੰਨਾ ਇਹਦਾ ਬਾਈ?
ਕੱਦ ਚੌਂਹਠ ਇੰਚ ਹੈ ਜੀ।
ਚੌਂਹਠ ਇੰਚ ਆ, ਠੀਕ ਆ। ਤੇ ਵੇਚਣਾ ਤੇ ਬਈ ਵੈਸੇ ਸ਼ੌਂਕ ਨੂੰ ਰੱਖਿਆ ਤੁਸੀਂ?
ਨਹੀਂ, ਸੇਲ ਨਹੀਂ ਜੀ ਆਪਾਂ
ਠੀਕ ਹੈ ਠੀਕ ਹੈ। ਸੇਲ ਹੋਰ ਹੈਗਾ ਤੇ ਹੈ ਨਹੀਂ?
ਸੇਲ ਨੂੰ ਤਾਂ ਘੋੜੀ ਖੜੀ ਹੈ, ਘਰੇ ਖੜੇ ਜਾਨਵਰ ਬਸ, ਸੇਲ ਤਾਂ ਕੱਲੀ ਆ ਘੋੜੀ ਕਰਨੀ ਹੈ ਜੀ।
ਠੀਕ ਆ ਠੀਕ ਹੈ ਠੀਕ ਹੈ ਬਾਈ। ਬਹੁਤ ਸੋਹਣਾ ਬਈ ਯਾਰ ਘੋੜਾ ਯਾਰ ਤੁਹਾਡਾ। ਇੱਥੋਂ ਸਾਰਾ ਦਿਖਾ ਦੇ ਯਾਰ। ਕਿੰਨਾ ਟਾਈਮ ਹੋਇਆ ਆਪਾਂ ਨੂੰ ਵੀ ਘੋੜਾ ਰੱਖਦੇ ਨੂੰ?
ਦੋ ਹਜ਼ਾਰ ਅੱਠ ਚ ਲਿਆਂਦੀ ਸੀ ਜੀ ਪਹਿਲੀ ਘੋੜੀ।
ਠੀਕ ਹੈ ਠੀਕ ਹੈ ਬਾਈ,
ਪਹਿਲਾਂ ਤਾਂ ਚਾਰ ਕੁ ਸਾਲ ਤਾਂ ਮੱਥਾ ਜੇ ਮਾਰੀ ਗਏ ਆ, ਤੇ ਮੰਨ ਕੇ ਚੱਲ ਮੁੜ ਕੇ ਉਸ ਤੋਂ ਬਾਅਦ ਲੈ ਲੈਂਦੇ ਸੀ, ਵੇਚ ਲੈਂਦੇ ਸੀ, ਲੈ ਲੈਂਦੇ।
ਠੀਕ ਹੈ ਠੀਕ ਹੈ ਬਾਈ,
ਇਹ ਊਂ ਸਟੱਡ ਪਹਿਲੇ ਹੀ ਰੱਖਿਆ ਜੀ ਇਹ ਤੋਂ ਪਹਿਲਾਂ
ਠੀਕ ਆ। ਸ਼ਾਮ ਤਾਂ ਬਈ ਸਾਨੂੰ ਵੀ ਅਗਲਾ ਘੌਲੀ ਵਾਲੇ ਆ ਯਾਰ, ਸਵੇਰੇ ਉੱਠੇ ਨਹੀਂ ਆਉਂਦੇ ਯਾਰ।
ਘੋਲ ਤਾਂ ਜਦੋਂ ਇਹ ਜਾਨਵਰ ਆ ਗਿਆ ਬਈ, ਘੋਲਾਂ ਘੂਲਾਂ ਤਾਂ ਆਪੇ ਮਿਟ ਜਾਂਦੀਆਂ, ਆਪ ਹੀ ਉੱਠਣ ਨੂੰ ਜੀ ਕਰਦਾ ਇਹਨਾਂ ਦੇ ਹੱਥ ਮਾਰਨ ਨੂੰ, ਇਹਨਾਂ ਨਾਲ ਮੋਹ ਹੀ ਇੰਨਾ ਪੈ ਜਾਂਦਾ।
ਹਾਂ ਠੀਕ ਆ। ਸਾਡਾ ਹੈਗਾ ਇਰਾਦਾ ਲਿਆਉਣ ਦਾ, ਦੇਖਦੇ ਆਂਗੇ। ਅੱਛਾ ਅੱਛਾ। ਹੋਰ ਬਾਈ, ਤੇ ਕਿਹੜਾ ਪਿੰਡ ਤੁਹਾਡਾ ਬਾਈ?
ਪਿੰਡ ਗਹਿਰੀ ਭਾਗੀ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ। ਜੇ ਬਈ ਕਿਸੇ ਨੇ ਲੈਣਾ ਹੋਵੇ ਤੁਹਾਡਾ ਨੰਬਰ ਦੱਸ ਦਿਓ, ਸਕਰੀਨ ਤੇ ਆਪਣਾ ਨੰਬਰ ਚਲਾ ਦਾਂਗੇ, ਕਿਹਦਾ ਕੋਈ ਕੋਈ ਹੋਰ ਲੈਣਾ ਹੋਵੇ।
ਇਹ ਆਪਣਾ ਬੋਰਡ ਹੈ ਜੀ, ਇਹਦੇ ਤੇ ਬੈਨਰ ਤੇ ਲਾ ਦਿਓ ਕੈਮਰਾ ਇੱਕ ਵਾਰੀ, ਸਾਰਾ ਐਡਰੈਸ ਆ ਜਾਊਗਾ।
ਆ ਬਾਈ ਬੈਨਰ ਦਿਖਾ ਦਿਓ। ਠੀਕ ਹੈ ਠੀਕ ਹੈ ਬਾਈ, ਓਕੇ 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 ਵੀ ਓਕੇ। ਧੰਨਵਾਦ ਬਾਈ। ਠੀਕ ਹੈ ਜੀ।
ਧੰਨਵਾਦ ਵੀਰੇ ਤੁਹਾਡਾ ਵੀ ਇੱਥੇ ਆਉਣ ਲਈ ਬਹੁਤ ਬਹੁਤ ਜੀ।
ਨਾ ਨਾ ਕੋਈ ਗੱਲ ਨਹੀਂ, ਠੀਕ ਹੈ।